ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰਾਜਿਆਣਾ, ਤਹਿਸੀਲ ਇਸ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਘੰਟੇ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ ਜੀ।
ਨਾਮ ਰਿੰਕੂ, ਪਿੰਡ ਰਾਜਨ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਜਾਂ ਪਹਿਲਾਂ ਵੀਡੀਓ ਪਾਈਆਂ ਜੀ ਆਪਾਂ ਵਹਿ ਕੇ ਦੋਵੇਂ ਪਸ਼ੂ ਬਾਈ?
ਹਾਂ ਵੀਰੇ, ਉਦੋਂ ਅੰਦਰ ਹੀ ਵੇਚਦੇ ਸੀ।
ਠੀਕ ਹੈ ਜੀ। ਜਿਹੜੇ ਆਪਾਂ ਵੱਡੀ ਵਹਿੜ ਲਿਆਂਦੀ ਤੇ ਕੀ ਡਿਟੇਲ ਆ ਵੀਰੇ ਦੀ?
ਵੀਰੇ, ਦੂਜਾ ਸੂਆ ਸੂਈ ਵੀ ਹੈ।
ਠੀਕ ਹੈ ਜੀ।
ਹਾਂ ਵੀਰੇ, ਹੁਣ ਛੇ ਸਾਢੇ ਛੇ ਕਿਲੋ ਦੁੱਧ ਦਾ ਨੈਟ ਜਮਾ।
ਠੀਕ ਹੈ ਜੀ।
ਹਾਂਜੀ।
ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਸੂਈ ਦਾ ਨਹੀਂ ਪਤਾ ਵੀਰੇ, ਉਹ ਬਣੀ ਹੋ ਗਏ ਡੇਢ ਮਹੀਨਾ।
ਠੀਕ ਹੈ ਜੀ, ਕੱਢ ਦਈਏ ਬਾਹਰ ਨੂੰ ਜੀ। ਦੋਸਤੋ, ਕੱਦ ਕਾਠ ਬਹੁਤ ਚੰਗਾ ਵਹਿੜ ਦਾ, ਵੱਡਾ ਕੱਦ ਕਾਠ ਦੀ ਆ, ਤੋਕੜ ਵਹਿੜ ਆ। ਵੀਰ ਦਾ ਛੇ ਸਾਢੇ ਛੇ ਕਿਲੋ ਦੁੱਧ ਥੱਲੇ ਇਹਦੇ, ਅੱਜ ਹੀ ਆਈ ਆ। ਦੇਖ ਘੋੜੀ ਵਰਗੀ ਆ ਵਹਿੜ, ਦੇਖ ਸਕਦੇ ਹੋ। ਕੱਦ ਕਾਠ ਬਹੁਤ ਚੰਗਾ ਵਾ, ਤੋਕੜ ਵਹਿੜ ਆ ਵੀਰਾ।
ਕਰ ਪਏ
ਸੂਈ ਦਾ ਨਹੀਂ ਪਤਾ ਮੈਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਆਪਾਂ ਐਵੇਂ ਝੂਠ ਨਹੀਂ ਮਾਰਦੇਗੇ। ਤੇ ਬਣੀ ਨੂੰ ਡੇਢ ਮਹੀਨਾ ਹੋ ਚੁੱਕਿਆ ਇਹਨੂੰ ਜੀ।
ਕੋਈ। ਹਾਂਜੀ ਬਾਈ, ਫਾਰਮੇ ਚੋਂ ਆਪਾਂ ਵੈੜ ਲਈਏ ਵੀਰੇ, ਆਹ ਸਟਿੱਕਰ
ਹਾਂ, ਠੀਕ ਆ। ਵੀਰ ਦਾ ਜੀ ਫਾਰਮ 'ਚ ਵਹਿੜ ਲਈ ਸਟਿੱਕਰ ਲੱਗਿਆ ਹੋਇਆ ਤੇ ਦੇਖ ਸਕਦੇ ਚੌਦਾਂ ਨੰਬਰ ਦਾ। ਇਹਦੇ ਥਣ ਬਹੁਤ ਸੋਹਣਾ ਦੇਖੋ ਜੀ, ਲੰਬਾ ਥਣ ਆ ਪੂਰਾ, ਹੱਥੀ ਚੋਈ ਵਾਲਾ ਮੁੱਠੀ ਵਾਲਾ ਥਣ ਆ। ਥਣ ਵੀ ਫੁੱਲ ਗੈਚ ਲੱਗੇ ਹੋਏ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਵੀ ਬਰਾਬਰ ਖੜ ਜੀ ਮਾੜਾ ਜਿਹਾ। ਤੁਸੀਂ ਕੱਦ ਦਾ ਇਸ ਹਿਸਾਬ ਨਾਲ ਲਾ ਸਕਦੇ ਆ, ਵੀਰ ਦਾ ਕੱਦ ਵੀ ਛੇ ਫੁੱਟ ਦੇ ਕਰੀਬ ਹੀ ਆ ਤੇ ਵੀਰ ਦੇ ਮੋਢੇ ਤੱਕ ਆਉਂਦੀ ਹੈਗੀ। ਬਹੁਤ ਵੱਡੇ ਕੱਦ ਕਾਠ ਦੀ ਵਹਿੜ ਹੈਗੀ। ਜੇ ਥੋੜੀ ਪਾਊਡਰ ਪਾਟਰ ਪਾ ਕੇ ਸਾਂਭ ਸੰਭਾਲ ਹੋ ਜਾਵੇ ਤਾਂ ਅੱਸੀ ਨੱਬੇ ਹਜ਼ਾਰ ਦੀ ਵਹਿੜ ਤਿਆਰ ਹੁੰਦੀ ਹੈਗੀ।
ਵੀਰੇ। ਉਹਨਾਂ ਨੇ ਦੁੱਧ ਦੀ ਵੀ ਕਿਹਾ ਸੀ, ਕਹਿੰਦੇ ਪਿਛਲੇ ਸੂਏ ਨਾ ਛੱਬੀ ਕਿਲੋ ਚੋਇਆ ਜੀ ਘਰੇ।
ਠੀਕ ਹੈ ਵੀਰੇ, ਛੱਬੀ ਕਿਲੋ ਚੋਇਆ ਵਾ, ਪਰ ਸਾਂਭ ਸੰਭਾਲ ਵੱਲੋਂ ਗਾਂ ਰਹਿ ਗਈ ਇਹ, ਤੁਸੀਂ ਦੇਖ ਸਕਦੇ ਹੋ। ਬੋਡੀ ਸਟਰਕਚਰ ਬਹੁਤ ਚੰਗਾ ਵਾ, ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਬੋਦੀ ਵਾਲੀ ਵਹਿੜ ਆ, ਕ੍ਰੋਸ ਥੋੜੀ ਬਰੀਡ ਚ ਆ ਜੀ, ਦੇਖ ਸਕਦੇ ਹੋ। ਗਰਮੀ ਗੁਰਮੀ ਨੇ ਭੋਰਾ ਨਹੀਂ ਮੰਨਣੀ ਗੀ। ਕੀ ਰੇਟ ਆ ਵੀਰੇ ਦਾ?
ਵੀਰੇ, ਇਹਦਾ ਰੇਟ ਹੀ ਜਾਇਜ਼ ਹੀ ਗਿਆਰਾਂ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ ਵਿੱਚ।
ਮਾਨਤਾਨ ਤੁਹਾਨੂੰ ਖੁੱਲ੍ਹਾ ਕਰ ਦਾਂਗੇ
ਦੋਸਤੋ, ਜਮਾਂ ਜਾਇਜ਼ ਮੁੱਲ ਗਿਆਰਾਂ ਹਜ਼ਾਰ ਰੁਪਈਆ ਮੁੱਲ ਆ ਵੀਰਾਂ ਦਾ, ਵਿੱਚੋਂ ਮਾਨਤਾਨ ਹੋ ਜਾਊਗਾ।
ਵੀਰੇ। ਇੱਕ ਥਾਂ ਤੇ ਇੱਧਰਲੇ ਥਣ ਚੋਂ ਲਿਆ ਕੇ ਦਿਖਾ ਦੀ ਵੀਰ ਨੂੰ।
ਅੱਛਾ, ਹਾਂਜੀ
ਆਹ ਜਿਹੜਾ ਮੂਹਰਲਾ ਥਣ ਆ, ਇਹ ਚ ਨਾ ਪੰਜ ਛੇ ਧਾਰਾਂ ਘੱਟ ਆ।
ਦੋਸਤੋ, ਵੀਰਾਂ ਦਾ ਵੀ ਜਿਹੜਾ ਮੂਹਰਲਾ ਥਣ ਦਾ ਬਹਿਣੀ ਵਾਲਾ, ਇਹਦੇ ਚ ਪੰਜ ਛੇ ਧਾਰਾਂ ਘੱਟ ਆ ਜੀ।
ਆਹਾ ਆਹਾ
ਦੋਸਤੋ, ਇਮਾਨਦਾਰ ਵੀਰ ਆ, ਪਹਿਲੇ ਦੱਸਤਾ ਕੋਈ ਵੀਰ ਦੂਰੋਂ ਨੇੜੇ ਆਉਂਦਾ ਵਾ, ਐ ਵੀਰ ਦਾ ਕਿਸੇ ਦਾ ਗੇੜਾ ਨਾ ਜਾਵੇ।
ਪੂਰ ਛੱਟੇ ਦੀ ਗਾਰੰਟੀ ਹੋਊਗੀ ਵੀਰੇ।
ਪੂਰ ਛਿੱਟ ਦੀ ਗਾਰੰਟੀ ਆ ਤੇ ਗੰਢ ਮਰੂੜ ਦੀ ਗਾਰੰਟੀ ਹੋਊਗੀ।
ਹਾਂਜੀ
ਬਾਕੀ ਤਸੱਲੀ ਤੁਸੀਂ ਆਪ ਆ ਕਰ ਤੁਸੀਂ ਪੈਸੇ ਲਾਉਣੇ ਹੈਗੇ। ਗਿਆਰਾਂ ਹਜ਼ਾਰ ਚੋਂ ਵੀ ਮਾਣ ਤਾਣ ਹੋ ਜਾਊਗਾ। ਇਹਨੇ ਤਾਂ ਕਿ ਵੱਛੀ ਨਹੀਂ ਦਿੰਦਾ ਗਾ ਵੀ ਤੁਹਾਨੂੰ ਛੇ ਸੱਤ ਕਿਲੋ ਦੁੱਧ ਦੀ ਵਹਿੜ ਦੇਈ ਜਾਂਦਾ ਵਾ। ਜੇ ਵਹਿੜ ਦਾ ਕੱਦ ਕਾਠ ਆ ਕਿ ਚੰਗੇ ਘਰਾਂ ਦੀ ਸਮਾਂ ਸਾਂਭ ਸੰਭਾਲ ਕੇ ਜਾ ਵੜੇ, ਵਹਿੜ ਦੁੱਧ ਦਸ ਕਿਲੋ ਆਰਾਮ ਨਾਲ ਕਰ ਜੂਗੀ। ਤੇ ਦੇਖ ਸਕਦੇ ਦੋਸਤੋ, ਕੱਦ ਕਾਠ ਬਹੁਤ ਚੰਗਾ ਵਹਿੜ ਦਾ, ਪ੍ਰਿੰਟ ਵਾਲੀ ਵੱਛੀ ਆ ਪੂਰੀ ਵਧੀਆ, ਪਿੱਠ ਪੁੜਾ ਬਹੁਤ ਚੰਗਾ ਦੇ ਸਕਦੇ ਨਾ।
ਹਾਂ ਵੀਰੇ, ਪ੍ਰਿੰਟ ਵਾਲੀ ਬੱਚੀ ਬਾਈ, ਚਾਰ ਚੱਕ ਲੈ ਚੀਜ਼ਾਂ ਵਧੀਆ ਵੀਰੇ। ਹੂੰ।
ਹੁਣ ਕਾਰਗਲ ਫੀਡ ਹੀ ਪੈਣ ਲੱਗ ਪਈ ਉਸ ਨੂੰ, ਦੁੱਧ ਵਧਣਾ ਹੀ ਵਧਣਾ ਜੀ ਨੇ। ਵੀਡੀਓ ਦੇਖਣ ਲਈ ਧੰਨਵਾਦ ਜੀ।